ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਸਿਚੁਏਸ਼ਨ, ਮੌਜੂਦਾ ਸਟੇਟ ਐਦਾਂ ਦੀ ਹੈ ਕਿ ਇਸ ਵੇਲੇ ਅਕਾਲੀ ਦਲ ਦਾ ਭਵਿੱਖ ਕਿੱਧਰ ਨੂੰ ਜਾਵੇਗਾ, ਕੁਝ ਸਮਝ ਨਹੀਂ ਆ ਰਿਹਾ। ਇੱਕ ਪਾਸੇ ਜਿੱਥੇ ਸਿਆਸੀ ਖਲਾਅ ਬਣਦਾ ਪਿਆ ਸੀ ਪੰਜਾਬ ਦੇ ਅੰਦਰ, ਖਾਸ ਤੌਰ ਦੇ ਉੱਤੇ ਉਸ ਏਰੀਆ ਦੇ ਅੰਦਰ ਜਿੱਥੇ ਪੰਥਕ ਰੁਝਾਨ ਜ਼ਿਆਦਾ ਹੈ, ਉਸ ਖਲਾਅ ਨੂੰ ਭਰਨ ਵਾਸਤੇ ਕੁਝ ਵੱਖਰੀਆਂ ਪਾਰਟੀਆਂ ਹੋਂਦ ਵਿੱਚ ਆਉਂਦੀਆਂ ਨਜ਼ਰ ਆ ਰਹੀਆਂ ਨੇ। ਔਰ ਉਸੇ ਦਰਮਿਆਨ ਸ਼੍ਰੋਮਣੀ ਅਕਾਲੀ ਦਲ, ਜਿਹੜੀ ਆਪ ਇੱਕ ਸੌ ਸਾਲ ਪੁਰਾਣੀ ਪਾਰਟੀ ਹੈ, ਉਹ ਹੌਲੀ-ਹੌਲੀ ਕਰਕੇ ਸਹੀ ਪਰ ਦਰਕਨਾਰ ਹੁੰਦੀ ਕਦੇ-ਕਦੇ ਨਜ਼ਰ ਆਉਂਦੀ ਹੈ ਤੇ ਕਦੇ-ਕਦੇ ਰੀਲਾਂਚ ਹੁੰਦੀ ਨਜ਼ਰ ਆਉਂਦੀ ਹੈ। ਪਰ ਜੇ ਰੀਲਾਂਚ ਵੀ ਹੁੰਦੀ ਹੈ ਤਾਂ ਕੀ ਸ਼੍ਰੋਮਣੀ ਅਕਾਲੀ ਦਲ ਦਾ ਅਸਤਿਤਵ, ਉਹਦੀ ਰੂਪਰੇਖਾ, ਉਹਦੀ ਆਊਟਰ ਲੁੱਕ ਕੁਝ ਚੇਂਜ ਹੋਵੇਗੀ ਜਾਂ ਉਹੀ ਅੰਦਰੂਨ ਤੇ ਉਹੀ ਬਾਹਰਲਾ ਢਾਂਚਾ ਰਹੇਗਾ ਜੋ ਪਿਛਲੇ ਕਈ ਸਾਲਾਂ ਤੋਂ ਚੱਲਦਾ ਆ ਰਿਹਾ? ਦਰਅਸਲ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਕ ਡਾਕਟਰ ਦਲਜੀਤ ਚੀਮਾ ਨੇ ਕਈ ਥਾਵਾਂ ਦੇ ਉੱਤੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਧਰਮ ਨਿਰਪੱਖ ਪਾਰਟੀ ਹੈ ਔਰ ਸੰਵਿਧਾਨ ਦੇ ਤੌਰ ਦੇ ਉੱਤੇ ਉਹ ਕਿਸੇ ਵੀ ਧਰਮ ਗੁਰੂ ਤੋਂ, ਕਿਸੇ ਵੀ ਧਾਰਮਿਕ ਪੈਰੋਕਾਰ ਤੋਂ ਹੁਕਮ ਅਟੇਨ ਨਹੀਂ ਕਰ ਸਕਦੀ, ਉਸ ਹੁਕਮ ਦੇ ਆਧਾਰ ਦੇ ਉੱਤੇ ਉਹਦੇ ਅਨੁਸਾਰ ਨਹੀਂ ਚੱਲ ਸਕਦੀ। ਇੱਕ ਪਾਸੇ ਤਾਂ ਅਕਾਲੀ ਦਲ ਨੂੰ ਪੰਥਕ ਪਾਰਟੀ ਕਹਿ ਕੇ ਪ੍ਰਚਾਰਿਆ ਜਾਂਦਾ, ਜਦੋਂ ਲੋਕਾਂ ਦੇ ਵਿੱਚ ਵੋਟਾਂ ਲੈਣ ਜਾਣੀਆਂ ਨੇ, ਜਦੋਂ ਲੋਕਾਂ ਦੇ ਨਾਲ ਮੁਖਾਤਬ ਹੋਣਾ, ਜਦੋਂ ਲੋਕਾਂ ਨਾਲ ਸਿਆਸੀ ਗੱਲਬਾਤ ਕਰਨੀ ਹੈ, ਉਦੋਂ ਇਹ ਪਾਰਟੀ ਪੰਥਕ ਪਾਰਟੀ ਬਣ ਜਾਂਦੀ ਹੈ, ਉਦੋਂ ਇਹ ਪਾਰਟੀ ਪੰਥ ਦੇ ਹਿੱਤਾਂ ਦੀ ਪਾਰਟੀ ਬਣ ਜਾਂਦੀ ਹੈ। ਹਾਲਾਂਕਿ ਅਕਾਲੀ ਦਲ ਪੰਥਕ ਪਾਰਟੀ ਹੈ, ਪਰ ਦੂਜੇ ਪਾਸੇ ਜਦੋਂ ਪੰਥ ਦੇ ਸਰਮੌਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਹੁਕਮ ਜਾਰੀ ਕਰਦੇ ਨੇ ਪਾਰਟੀ ਵਾਸਤੇ, ਪਾਰਟੀ ਦੀ ਰੀਆਰਗੇਨਾਈਜੇਸ਼ਨ ਵਾਸਤੇ, ਉਸ ਵੇਲੇ ਉਸ ਹੁਕਮ ਨੂੰ ਇੱਕ ਪਾਸੇ ਰੱਖ ਦਿੱਤਾ ਜਾਂਦਾ ਜਾਂ ਕਹਿ ਦਈਏ ਸਿੱਧਾ ਸਿੱਧਾ ਖਾਰਜ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹ ਕਹਿ ਕੇ ਕਿ ਅਸੀਂ ਧਰਮ ਨਿਰਪੱਖ ਪਾਰਟੀ ਹਾਂ, ਅਸੀਂ ਸੰਵਿਧਾਨ ਦੇ ਤੌਰ ਤੇ ਕਿਸੇ ਧਰਮ ਦੇ ਅਧੀਨ ਨਹੀਂ ਆਉਂਦੇ ਜਾਂ ਅਸੀਂ ਕਿਸੇ ਧਰਮ ਦੀ ਗੱਲ ਨਹੀਂ ਸੁਣ ਸਕਦੇ। ਇੱਥੇ ਆ ਕੇ ਅਕਾਲੀ ਲੀਡਰਾਂ ਦੀ ਕ੍ਰੈਡੀਬਿਲਟੀ ਕਿੱਥੇ ਹੈ? ਕੀ ਉਹ ਇੱਕ ਧਰਮ ਨਿਰਪੱਖ ਪਾਰਟੀ ਨੇ? ਕੀ ਉਹ ਸੰਵਿਧਾਨ ਦੇ ਤੌਰ ਦੇ ਉੱਤੇ ਸੰਵਿਧਾਨ ਨੂੰ ਅਗਾਂਹ ਰੱਖ ਕੇ ਚੱਲ ਰਹੇ ਨੇ? ਹਾਲਾਂਕਿ ਇੱਕ ਪਾਰਟੀ ਵਾਸਤੇ ਇਹ ਜ਼ਰੂਰੀ ਹੈ, ਪਰ on the same time, on the contrary, ਜਦੋਂ ਵੋਟਾਂ ਮੰਗਣੀਆਂ ਨੇ ਉਦੋਂ ਫਿਰ ਧਰਮ ਕਿਵੇਂ ਯਾਦ ਆ ਜਾਂਦਾ? ਉਦੋਂ ਸਿਆਸੀ ਹਿੱਤ ਕਿਉਂ ਨਹੀਂ ਚੇਤੇ ਆਉਂਦੇ ਜਾਂ ਉਦੋਂ ਸਿਆਸੀ ਹਿੱਤ ਲੋਕਾਂ ਨੂੰ ਕਿਉਂ ਨਹੀਂ ਦੱਸੇ ਜਾਂਦੇ? ਹੁਣ ਤਾਂ ਸਵਾਲ ਇਸ ਤਰ੍ਹਾਂ ਦੇ ਵੀ ਖੜੇ ਹੋ ਰਹੇ ਹੈ ਕਿ ਜੇ ਪੰਥਕ ਪਾਰਟੀ ਹੈ, ਜੇ ਨਿਰੋਲ ਪੰਥਕ ਪਾਰਟੀ ਹੈ, ਜੇ ਸਿੰਘ ਸਾਹਿਬ ਦੇ ਅਹੁਦੇ ਦਾ ਸਤਿਕਾਰ ਕਰਨ ਵਾਲੀ ਪਾਰਟੀ ਹੈ, ਜੇ ਗੁਰੂਆਂ ਦੀ ਦਿੱਤੀ ਦੇਣ ਦਾ ਸਤਿਕਾਰ ਕਰਨ ਵਾਲੀ ਪਾਰਟੀ ਹੈ ਤੇ ਹੁਕਮ ਮੰਨ ਲੈਣੇ ਚਾਹੀਦੇ ਆ, ਪਰ ਔਨ the same time ਇਹ ਚੀਜ਼ਾਂ ਨਹੀਂ ਮੰਨੀਆਂ ਜਾ ਰਹੀਆਂ, ਇਹ ਕਹਿ ਕੇ ਕਿ ਇਸ ਦੇ ਨਾਲ ਪਾਰਟੀ ਦੀ ਹੋਂਦ ਨੂੰ ਖਤਰਾ ਹੋਵੇਗਾ। ਹਾਲਾਂਕਿ ਕਈ ਬੁੱਧੀਜੀਵੀ ਇੱਥੋਂ ਤੱਕ ਸਟੇਟ ਕਰ ਚੁੱਕੇ ਨੇ ਕਿ ਕੋਈ ਖਤਰਾ ਨਹੀਂ ਹੈ, ਸੁਖਬੀਰ ਸਿੰਘ ਬਾਦਲ ਨੇ ਆਲਰੇਡੀ ਅਸਤੀਫਾ ਦਿੱਤਾ ਹੋਇਆ ਹੈ, ਉਹਨਾਂ ਦੀ ਥਾਂ ਦੇ ਉੱਤੇ ਕਾਰਜਕਾਰੀ ਪ੍ਰਧਾਨ ਲੱਗੇ ਹੋਏ ਨੇ, ਵਰਕਿੰਗ ਕਮੇਟੀ ਦੀ ਮੀਟਿੰਗ ਬੈਠੇ, ਕਿਸੇ ਹੋਰ ਨੂੰ ਪ੍ਰਧਾਨ ਬਣਾ ਦੇਵੇ, ਗੱਲ ਸੌਰਟ ਹੋ ਜਾਵੇਗੀ। ਕਈ ਬੁੱਧੀਜੀਵੀ ਇਹ ਗੱਲਾਂ ਕਰ ਰਹੇ ਨੇ, ਪਰ ਦੂਜੇ ਪਾਸੇ ਲਗਾਤਾਰ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਇਸ ਗੱਲ ਤੇ ਜ਼ੋਰ ਦੇ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਕਿਉਂ ਨੇਪਰੇ ਨਹੀਂ ਚਾੜਿਆ ਜਾ ਸਕਦਾ। ਖੈਰ, ਆਉਂਦਾ ਸਮਾਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲੈ ਕੇ, ਅਕਾਲੀ ਦਲ ਦੀ ਆਰਗੇਨਾਈਜੇਸ਼ਨ ਨੂੰ ਲੈ ਕੇ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।